ਉਹਨਾਂ ਨੇ ਸਾਰੇ ਸਬੂਤ ਲੈ ਕੇ 9 ਵਾਰੀ ਇਹਨੂੰ ਬੁਲਾਇਆ, ਇਹ ਗਿਆ ਨਹੀਂ। ਕਿਉਂ ਨਹੀਂ ਗਿਆ? ਜੇ ਬਿਲਕੁਲ ਇਹ ਨਿਰਦੋਸ਼ ਸੀ ਤਾਂ ਜਾ ਕੇ ਪੇਸ਼ ਕਰ ਦਿੰਦਾ ਤੇ ਇਹ ਨੌਬਤ ਵੀ ਨਾ ਆਂਦੀ ਅੱਜ। ਮੈਂ ਤਾਂ ਕਹਿਣਾ ਚਾਹੁੰਦੀ ਹਾਂ ਭਗਵੰਤ ਮਾਨ ਜੀ ਨੂੰ ਕਿ ਇੱਥੇ ਵੀ ਤੁਸੀਂ ਕਾਂਗਰਸ ਵਾਲਿਆਂ ਨੂੰ, ਦੂਜਿਆਂ ਨੂੰ ਇਸ ਤਰ੍ਹਾਂ ਹੀ ਚੱਕ ਚੱਕ ਕੇ ਲੈ ਕੇ ਅੰਦਰ ਗਏ ਹੋ, ਤਾਂ ਹੁਣ ਉੱਥੇ ਕਿਉਂ ਰੋ ਰਹੇ ਹੋ ਤੁਸੀਂ? ਔਰ ਕੋਈ ਉਹਨਾਂ ਨੇ ਸਬੂਤ ਲੈ ਕੇ ਹੀ ਇੱਕ ਚੀਫ ਮਿਨਿਸਟਰ ਨੂੰ ਗ੍ਰਿਫਤਾਰ ਕੀਤਾ ਹੈ, ਤਾਂ ਦੇਖੋ ਕੋਰਟ ਦੇ ਵਿੱਚ ਕੀ ਹੁੰਦਾ, ਕੀ ਨਹੀਂ ਹੁੰਦਾ, ਉਹ ਦੇਖਦੇ ਹਾਂ।
ਅਰਵਿੰਦ ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ ਹੋਈ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਦੇਖੋ, ਕਿਸੇ ਵਜ੍ਹਾ ਕਰਕੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਕੋਰਟ ਦੇ ਵਿੱਚ ਬਹਿਸ ਹੋ ਰਹੀ ਹੈ ਇਸ ਟਾਈਮ ਔਰ ਕੋਈ ਉਹਨਾਂ ਨੇ ਸਬੂਤ ਲੈ ਕੇ ਹੀ ਇੱਕ ਚੀਫ ਮਿਨਿਸਟਰ ਨੂੰ ਗ੍ਰਿਫਤਾਰ ਕੀਤਾ ਹੈ, ਤਾਂ ਦੇਖੋ ਕੋਰਟ ਦੇ ਵਿੱਚ ਕੀ ਹੁੰਦਾ, ਕੀ ਨਹੀਂ ਹੁੰਦਾ, ਉਹ ਦੇਖਦੇ ਹਾਂ।
ਲਗਾਤਾਰ ਆਮ ਆਦਮੀ ਪਾਰਟੀ ਬੀਜੇਪੀ ਤੇ ਤੰਜ ਕੱਸ ਰਹੀ ਹੈ ਵੀ ਇਹਨਾਂ ਨੇ ਗਲਤ ਤਰੀਕੇ ਨਾਲ, ਨਜਾਇਜ਼ ਢੰਗ ਤਰੀਕੇ ਨਾਲ ਗ੍ਰਿਫਤਾਰੀਆਂ ਹੋਰ ਮੰਤਰੀਆਂ ਦੀਆਂ ਵੀ ਤੇ ਮੁੱਖ ਮੰਤਰੀ ਦੀ ਵੀ ਕੀਤੀ ਹੈ।
ਪਹਿਲੇ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਕੋਈ ਵਿਅਕਤੀ ਕਾਨੂੰਨ ਤੋਂ ਉੱਪਰ ਨਹੀਂ ਹੁੰਦਾ ਔਰ ਜੇ ਇਹ ਬੀਜੇਪੀ ਦੀ ਸਰਕਾਰ ਹੈ, ਇਹ ਸਰਕਾਰ ਦੀ ਹੀ ਇੱਕ ਏਜੰਸੀ ਈਡੀ ਜਿਹੜੀ ਇੰਡੀਪੈਂਡੈਂਟਲੀ ਕੰਮ ਕਰਦੀ ਹੈ, ਉਹਨਾਂ ਨੇ ਸਾਰੇ ਸਬੂਤ ਲੈ ਕੇ 9 ਵਾਰੀ ਇਹਨੂੰ ਬੁਲਾਇਆ, ਇਹ ਗਿਆ ਨਹੀਂ। ਕਿਉਂ ਨਹੀਂ ਗਿਆ? ਜੇ ਬਿਲਕੁਲ ਇਹ ਨਿਰਦੋਸ਼ ਸੀ ਤਾਂ ਜਾ ਕੇ ਪੇਸ਼ ਕਰ ਦਿੰਦਾ ਤੇ ਇਹ ਨੌਬਤ ਵੀ ਨਾ ਆਂਦੀ ਅੱਜ। ਸੋ ਜੋ ਹੋ ਰਿਹਾ ਹੈ ਉਹ ਕਾਨੂੰਨ ਦੇ ਰਾਹੀਂ ਹੋ ਰਿਹਾ ਹੈ ਔਰ ਮੈਂ ਤਾਂ ਕਹਿਣਾ ਚਾਹੁੰਦੀ ਹਾਂ ਭਗਵੰਤ ਮਾਨ ਜੀ ਨੂੰ ਕਿ ਇੱਥੇ ਵੀ ਤੁਸੀਂ ਕਾਂਗਰਸ ਵਾਲਿਆਂ ਨੂੰ, ਦੂਜਿਆਂ ਨੂੰ ਇਸ ਤਰ੍ਹਾਂ ਹੀ ਚੱਕ ਚੱਕ ਕੇ ਲੈ ਕੇ ਅੰਦਰ ਗਏ ਹੋ, ਤਾਂ ਹੁਣ ਉੱਥੇ ਕਿਉਂ ਰੋ ਰਹੇ ਹੋ ਤੁਸੀਂ?
ਸਿੱਧੂ ਮੂਸੇਵਾਲਾ ਦੇ ਫਾਦਰ ਨੂੰ ਜਿਹੜਾ ਲੈਟਰ ਹੈ ਆਇਆ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰੇ ਮੁਤਾਬਿਕ ਇਹ ਲੈਟਰ ਨਹੀਂ ਆਉਣਾ ਚਾਹੀਦਾ ਸੀ, ਕਿਉਂਕਿ ਇਹ ਪਤਾ ਨਹੀਂ ਕੋਈ ਕਾਨੂੰਨ ਹੋਗਾ ਉਸ ਦੇ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਹੈ ਵੀ ਇਹ ਕਾਨੂੰਨ ਤਾਂ ਮੈਨੂੰ ਵੀ ਨਹੀਂ ਪਤਾ ਸੀ, ਪਰ ਮੈਂ ਆਪਣੇ ਵੱਲੋਂ ਜ਼ਰੂਰ ਮੂਸੇਵਾਲਾ ਜੀ ਔਰ ਉਹਨਾਂ ਦੀ ਧਰਮ ਪਤਨੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਅੰਨੇ ਹਜ਼ਾਰੇ ਵੱਲੋਂ ਜਿਹੜੇ ਨਾਲ ਤੋਰੇ ਸੀ ਤੇ ਉਹ ਵੀ ਖਿਲਾਫ ਹੋ ਗਏ ਨੇ। ਉਹਨਾਂ ਨੇ ਕਿਹਾ ਵੀ ਜਿਹੜੇ ਮੈਂ ਤਾਂ ਪਹਿਲਾਂ ਕਿਹਾ ਸੀ ਪਾਲਿਸੀ ਗਲਤ ਆ, ਫਿਰ ਇਹਨਾਂ ਨੇ ਪਾਲਿਸੀ ਬਣਾ ਕੇ ਵੱਡਾ ਕਰਪਸ਼ਨ ਕੀਤੀ ਆ। ਕਿਸ ਤਰ੍ਹਾਂ ਦੇ ਅੰਨੇ ਹਜ਼ਾਰੇ ਮੇਨ ਸੀ ਇਹਨਾਂ ਦੇ।
ਚਲੋ, ਅੰਨਾ ਹਜ਼ਾਰੇ ਜੀ ਬਹੁਤ ਹੀ ਰਿਸਪੈਕਟਡ ਔਰ ਸੋਸ਼ਲ ਐਕਟਿਵਿਸਟ ਹੈਗੇ ਨੇ, ਤਾਂ ਉਹਨਾਂ ਨੇ ਜੋ ਕਿਹਾ ਕੁਝ ਸੋਚ ਸਮਝ ਕੇ ਹੀ ਕਿਹਾ ਹੋਣਾ ਹੈ।
ਕਿਸ ਤਰ੍ਹਾਂ ਦੇਖੋ, ਇੱਕ ਤੋਂ ਬਾਅਦ ਇੱਕ ਸਲਾਖਾਂ ਪਿੱਛੇ ਪਹੁੰਚ ਗਏ, ਲੱਗਦਾ ਵੀ ਸਰਕਾਰ ਹੀ ਖਤਮ ਹੋ ਜਾਣੀ ਹੈ। ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਨਹੀਂ ਮੈਂ ਕਹਿ ਸਕਦੀ।
ਚਲੋ ਜੀ।
ਉਹ ਤੁਸੀਂ ਵੇਟ ਐਂਡ ਵਾਚ।